ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਰਲ ਮਿਲ ਕੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਬਾਹਰੀ ਫੁਰਨਿਆਂ ਨੂੰ ਮਨ ਵਿੱਚੋਂ ਕੁਝ ਸਮਾਂ ਰੋਕ ਕੇ ਗੁਰੂ ਸ਼ਬਦ ਦੀ ਵਿਚਾਰ ਜਪੁਜੀ ਸਾਹਿਬ ਦੀ ਅੱਜ ਜੋ ਵਿਆਖਿਆ ਹੈ ਉਹ ਆਪਾਂ ਸ਼ਲੋਕ ਦੀ ਕਰਨੀ ਹੈ, ਨਾਲ ਲੜੀ ਜੋੜ ਲਈਏ ਜੀ। ਕੱਲ੍ਹ ਆਪਾਂ ਅਠੱਤੀਵੀਂ ਪੌੜੀ ਦੀ ਵਿਚਾਰ ਹੈ ਜਿਹੜੀ ਉਹ ਰਲ ਮਿਲ ਕੇ ਜਿੰਨੀ ਕੁ ਸਤਿਗੁਰ ਨੇ ਸਮਰੱਥ ਬਖਸ਼ਿਸ਼ ਕੀਤੀ ਹੈ ਉਸ ਨੂੰ ਵਿਚਾਰਿਆ ਹੈ ਕਿ ਜੋ ਮੂਲ ਸਿਧਾਂਤ ਹੈ, ਜੋ ਮੂਲ ਹੈ, ਇਹ ਗੁਣ ਮਨੁੱਖ ਵਿੱਚ ਹੋਣੇ ਜ਼ਰੂਰੀ ਹੈ। ਪਰਮਾਤਮਾ ਦਾ ਸੱਚ ਦੇ ਵਿੱਚ ਲੀਨ ਹੋਣ ਵਾਸਤੇ ਮਨੁੱਖ ਜਤੀ ਹੋਣਾ ਬਹੁਤ ਜ਼ਰੂਰੀ ਹੈ। ਪਰ ਇਹ ਚੇਤੇ ਰੱਖਿਓ, ਜਤੀ ਗੁਰੂ ਜੀ ਨੇ ਬਾਹਰੋਂ ਪਰਿਵਾਰ ਨੂੰ ਤਿਆਗਣ ਵਾਲੇ ਨੂੰ ਨਹੀਂ ਆਖਿਆ ਜੀ। ਇਹ ਗੱਲ ਜ਼ਰੂਰ ਚਿਹਨ ਵਿੱਚ ਰੱਖਿਓ। ਜਤੀ ਗੁਰੂ ਨਾਨਕ ਮਹਾਰਾਜ ਨੇ ਕਿਹਨੂੰ ਆਖਿਆ? ਜਿਹਦੀਆਂ ਅੱਖਾਂ ਜਤੀ ਹੈ, ਜਿਹਦੀ ਜ਼ਬਾਨ ਜਤੀ ਹੋ ਚੁੱਕੀ ਹੈ, ਮਾੜਾ ਨਹੀਂ ਬੋਲਦੀ। ਨਾਨਕ ਫਿੱਕੈ ਬੋਲਿਆ ਤਨ ਮਨ ਫਿੱਕਾ ਹੋਵੇ, ਫਿੱਕਾ ਹੋ ਜਾਂਦਾ ਹੈ। ਆ ਹੁਣ ਜ਼ਬਾਨ ਕੌੜੇ ਬੋਲ ਨਹੀਂ ਬੋਲਦੀ। ਆ ਜਿਹੜੇ ਕੰਨ ਹੈ ਨਿੰਦਿਆ ਚੁਗਲੀ ਨਹੀਂ ਸੁਣਦੇ ਹੁਣ। ਇਹ ਜਤੀ, ਇਹਨਾਂ ਨੂੰ ਜਤੀ ਆਖਿਆ ਜੀ ਗੁਰੂ ਸਾਹਿਬ ਜੀ ਨੇ। ਹੁਣ ਆਪਣੇ ਆਪ ਅੰਦਰ ਝਾਤੀ ਮਾਰ ਕੇ ਵੇਖ ਲਓ ਭਾਈ, ਜਤੀ ਹੈਗੇ ਅਸੀਂ। ਪਰਿਵਾਰ ਨੂੰ, ਬੱਚਿਆਂ ਨੂੰ ਤਿਆਗਣ ਵਾਲੇ ਨੂੰ ਗੁਰੂ ਨਾਨਕ ਮਹਾਰਾਜ ਜਤੀ ਨਹੀਂ ਕਹਿੰਦੇ, ਪਿਆਰੇ ਚੇਤੇ ਰੱਖਿਓ ਜੀ। ਨਾ, ਉਹਨਾਂ ਨੂੰ ਤਾਂ ਗੁਰੂ ਸਾਹਿਬ ਜੀ ਨੇ ਇਹ ਲਿਖ ਦਿੱਤਾ, ਕਹਿੰਦੇ ਤੁਸੀਂ ਬਿੰਦ ਰਾਖ ਜੋ ਤਰੀਐ ਭਾਈ, ਖੁਸਰੇ ਕਿਉ ਨਾ ਪਰਮਗਤ ਪਾਈ। ਕਹਿੰਦੇ ਬਾਬਾ ਕਬੀਰ ਜੀ ਕਹਿੰਦੇ ਭਾਈ ਜੇ ਬਿੰਦ ਨੂੰ ਰੱਖ ਕੇ ਸਰੀਰ ਵਿੱਚ ਜੇ ਤੁਸੀਂ ਜਤੀ ਕਹਾਉਣੇ ਹੋ, ਫਿਰ ਤਾਂ ਖੁਸਰੇ ਤਾਂ ਕਿੱਦੇ ਦੇ ਕਹਿੰਦੇ ਉਹ ਸੱਚਖੰਡ ਨੂੰ ਗਏ ਹੁੰਦੇ, ਉਹ ਤਾਂ ਕਿੱਦੇ ਦੇ ਤਰ ਜਾਂਦੇ ਭਾਈ, ਉਹਨਾਂ ਨੇ ਵੀ ਸਰੀਰ ਵਿੱਚ ਬਿੰਦ ਰੱਖਿਆ ਹੋਇਆ ਹੈ। ਖੁਸਰੇ ਕਿਉਂ ਨਾ ਪਰਮਗਤ ਪਾਈ। ਗੁਰੂ ਸਾਹਿਬ ਜੀ ਕਹਿੰਦੇ ਜੇ ਤੁਸੀਂ ਕਹਿੰਦੇ ਹੋ ਵੀ ਮੁੰਡਨ ਕਰਕੇ ਵੀ ਮੁੰਡਨ ਕਰਕੇ ਸਾਡੀ, ਕਿਉਂਕਿ ਹਿੰਦੂ ਧਰਮ ਵਿੱਚ ਇੱਕ ਮੁੰਡਨ ਕਰਦੇ ਆ, ਬੋਦੀ ਜੀ ਰੱਖ ਦਿੰਦੇ ਆ ਜੀ। ਤੁਸੀਂ ਕਹਿੰਦੇ ਵੀ ਮੁੰਡਨ ਕਰਕੇ ਤੁਸੀਂ ਮੁਕਤ ਹੋ ਜਾਓਗੇ। ਬਾਬਾ ਕਬੀਰ ਜੀ ਕਹਿੰਦੇ ਮੁੰਨਣਾ ਤਾਂ ਮਨ ਨੂੰ ਸੀਗਾ। ਕਬੀਰ ਸਾਹਿਬ ਕਹਿੰਦੇ ਮਨ ਮੁੰਡਿਆ ਨਹੀਂ ਕੇਸ ਮੁੰਡਾਏ ਕਾਏ, ਜੋ ਕਿਛ ਕੀਆ ਸੋ ਮਨ ਕੀਆ ਮੁੰਡਾ ਮੂੰਡ ਅਜਾਏ। ਇਹ ਤਾਂ ਮੁੰਡਣ ਤੁਹਾਡਾ ਤਾਂ ਬੇਕਾਰ ਆ ਬਿਲਕੁਲ। ਮੁੰਨਣਾ ਤਾਂ ਮਨ ਨੂੰ ਸੀ ਵਿਕਾਰਾਂ ਕੰਨੋਂ, ਉਹ ਮੁੰਨਿਆ ਨਹੀਂ ਗਾ।
ਉਹ ਤਾਂ ਅੰਦਰ ਵਿਕਾਰ ਤਾਂ ਅੰਦਰ ਚੱਲਦੇ ਰਹੇ, ਬਾਹਰੋਂ ਕਹਿੰਦੇ ਮੁੰਦਾ ਫਿਰਿਆ। ਤੇ ਬਾਬਾ ਕਬੀਰ ਜੀ ਇੱਕ ਹੋਰ ਕਹਿੰਦੇ ਆ, ਕਹਿੰਦੇ ਜੇ ਤੁਸੀਂ ਕਹਿੰਦੇ ਹੋ ਮੁੰਡਨ ਕਰਕੇ ਮੁਕਤੀ ਮਿਲ ਜੂ, ਭੇਡਾਂ ਤਾਂ ਕਿੱਦੇ ਦੀਆਂ ਕਹਿੰਦੇ ਸੱਚਖੰਡ ਨੂੰ ਗਈਆਂ ਹੁੰਦੀਆਂ, ਹੁਣ ਤਾਂ ਛੇ ਮਹੀਨਿਆਂ ਬਾਅਦ ਮੁੰਨ ਦਿੰਦੇ ਆ। ਸੋ ਰਹੋ ਵਿਚਾਰ, ਇਹ ਜਤੀ ਹੋਣਾ ਜ਼ਰੂਰੀ ਹੈ, ਜਤ ਦਾ ਪਹਾਰਾ ਦੁਕਾਨ ਹੋਣੀ ਜ਼ਰੂਰੀ ਹੈ, ਧੀਰਜ ਮਨੁੱਖ ਵਿੱਚ ਹੋਣਾ ਜ਼ਰੂਰੀ ਹੈ ਜੀ, ਸਹਿਜ ਟਿਕਾ। ਫਿਰ ਤੀਜੀ ਗੱਲ ਗੁਰੂ ਸਾਹਿਬ ਜੀ ਨੇ ਕਹਿ ਦਿੱਤਾ, ਅਹਿਰਨ ਮਤ ਵੇਦ ਹਥਿਆਰ। ਤੁਹਾਡੇ ਕੋਲ ਜਿਹੜਾ ਹਥੌੜਾ ਗਾ ਉਹ ਭਾਈ ਗਿਆਨ ਦਾ ਹੋਣਾ ਜ਼ਰੂਰੀ ਹੈ, ਕਿਉਂਕਿ ਜਿਹੜਾ ਅਗਿਆਨੀ ਮਨੁੱਖ ਹੈ ਉਹ ਹਨੇਰੇ ਵਿੱਚ ਹੁੰਦਾ ਪਿਆ, ਜਿਹਨੂੰ ਗਿਆਨ ਹੀ ਕੋਈ ਨਹੀਂ ਗਾ ਵੀ ਮੈਂ ਕੀ ਕੰਮ ਕਰਨਾ ਕੀ ਨਹੀਂ ਕਰਨਾ, ਜਿਹਨੂੰ ਇਹ ਨਹੀਂ ਗਿਆਨ, ਜਿਹਨੂੰ ਗੁਰੂ ਕੋਲੇ ਆਉਣ ਦਾ ਗਿਆਨ ਦੇ ਨਹੀਂ ਪਤਾ ਵੀ ਗੁਰੂ ਨੂੰ ਮੱਥਾ ਕਿਵੇਂ ਟੇਕਣਾ ਹੈ, ਗੁਰੂ ਕੋਲੇ ਬੈਠਣਾ ਕਿਵੇਂ ਹੈ, ਕਿਵੇਂ ਸਤਸੰਗ ਦੇ ਵਿੱਚ ਗੁਰੂ ਦੀ ਮੱਤ ਲੈਣੀ ਹੈ, ਪਤਾ ਹੀ ਨਹੀਂ ਜਿਹਨੂੰ, ਗਿਆਨ ਹੀ ਕੋਈ ਨਹੀਂ ਜ਼ਿੰਦਗੀ ਦੇ ਵਿੱਚ। ਸੋ ਗੁਰੂ ਜੀ ਕਹਿੰਦੇ ਭਉ ਖਲਾ ਭੈ ਪ੍ਰਮਾਤਮਾ ਦਾ ਹੋਣਾ ਜ਼ਰੂਰੀ ਹੈ। ਬੰਦਿਆਂ ਤੋਂ ਤਾਂ ਅਸੀਂ ਡਰਦੇ ਹਾਂ ਦੁਨੀਆ ਵਿੱਚ, ਪਰ ਪ੍ਰਮਾਤਮਾ ਦੇ ਭੈ ਤੋਂ ਅਸੀਂ ਨਹੀਂ ਡਰਦੇ ਪਿਆਰਿਓ। ਪਰ ਉਹਦਾ ਸ਼ੁੱਧ ਭੈ ਹੈਗਾ। ਦੁਨੀਆ ਦਾ ਜਿਹੜਾ ਭੈ ਹੈ ਨਾ ਉਹ ਮੈਲ ਵਾਲਾ ਪਿਆਰਿਓ, ਮੈਲ ਵਾਲਾ। ਹੋ ਸਕਦਾ ਵੀ ਉਸ ਭੈ ਦੇ ਪਿੱਛੇ ਕੋਈ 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 ਨਾ ਕੋਈ ਮਕਸਦ ਹੋਵੇ ਡਰਾਉਣ ਦਾ, ਜਿਵੇਂ ਕਿ ਖਾਸ ਕਰਕੇ ਪਖੰਡੀ ਲੋਕ ਡਰਾਉਂਦੇ ਆ ਜੀ। ਆ ਜਿਹੜੇ ਪੁੱਛਾਂ ਪੁੱਛਾਂ ਦੇਣ ਵਾਲੇ ਆ ਨਾ, ਸਾਰੇ ਡਰਾਉਂਦੇ ਆ। ਤੁਹਾਡੇ ਤੇ ਲਾਲਾਂ ਵਾਲਾ ਗੁੱਸੇ ਹੋਇਆ ਬੈਠਾ, ਜੇ ਅਸੀਂ ਮੂੰਗੀ ਚੱਕ ਲਈ ਲਾਲਾਂ ਵਾਲੇ ਦੀ, ਅਸੀਂ ਕੀ ਵਿਗਾੜਤਾ ਲਾਲਾਂ ਵਾਲੇ ਦਾ? ਐਵੇਂ ਪਖੰਡੀ ਡਰਾਉਂਦੇ ਆ ਪਿਆਰੇ, ਚੇਤੇ ਰੱਖਿਓ, ਕੋਈ ਲਾਲਾਂ ਲੂਲਾਂ ਵਾਲਾ ਗੁੱਸੇ ਨਹੀਂ ਹੁੰਦਾਗਾ। ਇਹ ਤਾਂ ਆਪਣੇ ਕਰਮ ਕਰਤੂਤਾਂ ਸਹੀ ਕਰ ਲੋ, ਬਸ ਤੁਹਾਨੂੰ ਕਰਮ ਹੀ ਭੈੜੇ ਤੁਹਾਨੂੰ ਡਰਾਉਂਦੇ ਆ, ਹੋਰ ਕੁਝ ਵੀ ਨਹੀਂਗਾ। ਚੇਤੇ ਰੱਖਿਓ ਜੀ ਗੱਲ, ਗੁਰੂ ਦੀ ਗੱਲ ਧਿਆਨ ਨਾਲ ਮਾਵਾਂ ਭੈਣਾਂ ਸੁਣਿਓ, ਬਾਹਲਾ ਬਾਬਿਆਂ ਨੂੰ ਤਾਂ ਇਹੀ ਮੰਨਦੀਆਂ ਹੁੰਦੀਆਂ। ਗੁਰੂ ਸਾਹਿਬ ਜੀ ਕਹਿੰਦੇ ਕੋਈ ਕਿਸੇ ਨੂੰ ਕੁਝ ਨਹੀਂ ਡਰਾਉਂਦਾ, ਤੁਹਾਡੇ ਕੀਤੇ ਹੋਏ ਭੈੜੇ ਕਰਮ ਤੁਹਾਨੂੰ ਡਰਾਉਂਦੇ ਆ ਬਸ। ਗਵਾਂਢੀ ਦਾ ਤਾਂ ਬੁਰਾ ਮੰਗੀ ਜਾਣਾ ਸਾਰੀ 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 ਦਿਹਾੜੀ ਸਾਰੀ ਰਾਤ, ਤੇ ਫਿਰ ਤੇਰੇ ਕੋਲ ਚੰਗਾ ਕਿਵੇਂ ਹੋ ਜੇ ਤੇਰਾ? ਗੁਰੂ ਜੀ ਕਹਿੰਦੇ ਨਹੀਂ ਭਾਈ, ਅੰਦਰ ਦੀ ਬਿਰਤੀ ਸਹੀ ਕਰ, ਭਉ ਖਲਾ, ਜੇ ਭੈ ਰੱਖਣਾ ਪ੍ਰਮਾਤਮਾ ਦਾ ਰੱਖ, ਡਰਦੇ ਆ ਲੋਕਾਂ ਤੋਂ ਨਾ ਡਰਿਆ ਕਰ। ਗੁਰੂ ਜੀ ਕਹਿੰਦੇ ਲੋਕ ਤਾਂ ਮਾੜਿਆਂ ਨੂੰ ਡਰਾਉਂਦੇ ਆ, ਤਗੜਿਆਂ ਦੇ ਪੈਰੀਂ ਡਿੱਗ ਪੈਂਦੇ, ਲੋਕਾਂ ਦਾ ਸੁਭਾਅ ਆ, ਤਗੜਿਆਂ ਦੇ ਪੈਰੀਂ ਡਿੱਗ ਪੈਂਦੇ ਆ, ਜਿਹੜਾ ਆਪਣੇ ਤੋਂ ਮਾੜਾ ਨੂੰ ਡਰਾਉਂਦੇ ਫਿਰਦੇ, ਦੁਨੀਆ ਦਾ ਸੁਭਾਅ ਹੀ ਇਹ। ਸੋ ਗੁਰੂ ਜੀ ਕਹਿੰਦੇ ਭਉ ਖਲਾ ਅਗਨ ਤਪ ਤਾਉ, ਜਿਹੜਾ ਤਪ ਕਰਨਾ ਹੈ ਭਾਈ ਉਹ ਪਰਮਾਤਮਾ ਦੇ ਭੈ ਵਿੱਚ ਰਹਿੰਦਿਆਂ ਹੋਇਆਂ ਭਜਨ ਬੰਦਗੀ ਵਾਲਾ ਕਰ। ਤੜਕੇ ਉੱਠ ਕੇ ਜਾਗਣਾ, ਪਰਮਾਤਮਾ ਦਾ ਸਿਮਰਨ ਕਰਨਾ, ਇਹ ਵੀ ਤਪ ਹੈ ਪਿਆਰਿਓ। ਆ ਜਿਹੜਾ ਗੁਰੂ ਕੋਲੇ ਚੱਲ ਕੇ ਆਉਣੇ ਆ ਨਾ, ਇਹ ਤਪ ਆ। ਨਹੀਂ ਐਡਾ ਵੱਡਾ ਪਿੰਡ ਹੈ ਤੇ ਗੁਰਦੁਆਰੇ 'ਚ ਬੈਠਣ ਨੂੰ ਥਾਂ ਨਹੀਂ ਹੋਣਾ ਚਾਹੀਦਾ।
ਇਹ ਵੱਡੇ ਵੱਡੇ ਭਾਗ ਹੈ ਜਿਹੜਾ ਇਹ ਤਪ ਕਰ ਰਹੇ ਆ ਗੁਰੂ ਕੋਲੇ ਬੈਠ ਕੇ, ਚੰਗੇ ਵਿਚਾਰ ਲੈ ਰਹੇ ਆ ਗੁਰੂ ਕੋਲੇ। ਸੋ ਗੁਰੂ ਜੀ ਕਹਿੰਦੇ ਭਾਂਡਾ ਭਾਉ, ਜਿਹੜਾ ਫਿਰ ਭਾਂਡਾ ਭਾਈ ਕੁਠਾਲੀ ਬਣਾਉਣੀ ਹੈਗੀ, ਉਹ ਪ੍ਰੇਮ ਦਾ ਹੋਣਾ ਚਾਹੀਦਾ ਹੈ। ਤੇ ਜਿਹੜੇ ਕੋਲੇ ਪ੍ਰੇਮ ਹੈ ਨਹੀਂ, ਉਹ ਪ੍ਰਮਾਤਮਾ ਨੂੰ ਪਾ ਹੀ ਨਹੀਂ ਸਕਦਾ ਜੀ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਰੱਬ ਉਹਨਾਂ ਨੇ ਪਾਇਆ, ਪ੍ਰਮਾਤਮਾ ਉਹਨਾਂ ਨੇ ਪਾਇਆ ਜਿਨ੍ਹਾਂ ਨੇ ਪ੍ਰੇਮ ਕੀਤਾ ਗਾ। ਸੋ ਇਹ ਗੁਣ ਹੋਣੇ ਬਹੁਤ ਜ਼ਰੂਰੀ ਹੈ ਜੀ, ਸਾਰੇ ਗੁਣ। ਹੁਣ ਗੁਰੂ ਨਾਨਕ ਮਹਾਰਾਜ ਜੀ ਦਾ ਜਿਹੜਾ ਸ਼ਲੋਕ ਹੈ, ਵੇਖੋ ਪਿਆਰੋ, ਪਹਿਲਾ ਸ਼ਲੋਕ ਜਪੁਜੀ ਸਾਹਿਬ ਦੇ ਵਿੱਚ ਆਉਂਦਾ ਹੈ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਉਹ ਮੁੱਢ ਤੋਂ ਸੱਚ ਹੈ, ਆਦ ਜਦੋਂ ਕੁਝ ਵੀ ਨਹੀਂ ਸੀਗਾ, ਕੁਝ ਵੀ ਨਹੀਂ ਸੀ, ਨਾ ਪੌਣ ਸੀ, ਨਾ ਪਾਣੀ ਸੀ, ਨਾ ਕੋਈ ਅੱਗ ਸੀ, ਨਾ ਕੋਈ ਧਰਤ, ਕੁਝ ਵੀ ਨਹੀਂ ਸੀਗਾ। ਗੁਰੂ ਜੀ ਕਹਿੰਦੇ ਪ੍ਰਮਾਤਮਾ ਉਦੋਂ ਵੀ ਸੱਚ ਸੀ, ਆਦ ਸੱਚ। ਯੁੱਗਾਂ ਦੀ ਆਰੰਭਤਾ ਹੋਈ ਉਹ ਤਾਂ ਵੀ ਸੱਚ, ਜੁਗਾਦ ਸੱਚ, ਹੈ ਵੀ ਸੱਚ, ਹੁਣ ਵੀ ਸੱਚ ਹੈ। ਤੇ ਜਦੋਂ ਕੁਝ ਵੀ ਨਾ ਰਿਹਾ ਦੁਨੀਆ ਦੇ ਵਿੱਚ, ਉਦੋਂ ਵੀ ਉਹ ਪ੍ਰਮਾਤਮਾ ਸੱਚ ਰਹੂਗਾ। ਸੋ ਉਹ ਪ੍ਰਮਾਤਮਾ, ਇਹ ਸ਼ਲੋਕ ਹੈ ਜੀ ਗੁਰੂ ਸਾਹਿਬ ਜੀ ਨੇ ਉਚਾਰਨ ਕੀਤਾ। ਤੇ ਜਦੋਂ ਹੁਣ ਬੰਦ ਕਰ ਰਹੇ ਹੈ, ਇਸ ਸਮਾਪਤੀ ਕਰ ਰਹੇ ਹੈ ਗੁਰੂ ਜੀ, ਤਾਂ ਉਹ ਸ਼ਲੋਕ ਦੇ ਨਾਲ ਹੀ ਕਰ ਰਹੇ ਆ ਪਿਆਰਿਓ, ਇਹ ਸ਼ਲੋਕ ਦੇ ਨਾਲ ਕਰ ਰਹੇ ਆ। ਤੇ ਜਿਹਨੇ ਇਹ ਸ਼ਲੋਕ ਮਨ ਵਿੱਚ ਵਸਾ ਲਿਆ ਵੀ ਉਹ ਸੱਚ ਦੀ ਕੰਧ ਕਿਵੇਂ ਟੁੱਟੇ, ਉਹ ਕੂੜ ਦੀ ਕੰਧ ਕਿਵੇਂ ਟੁੱਟੇ, ਸੱਚ ਦੇ ਵਿੱਚ ਤੂੰ ਕਿਵੇਂ ਲੀਨ ਹੋਵੇਂ, ਇਹ ਜਿਹੜਾ ਸੱਚ ਹੈ ਤੇਰੇ ਅੰਦਰ ਕਿਵੇਂ, ਗੁਰੂ ਜੀ ਕਹਿੰਦੇ ਪਰਿਪੂਰਨ ਹੋਵੇ ਪ੍ਰਮਾਤਮਾ। ਲਓ ਜੀ, ਹੁਣ ਇਹ ਸੱਚ ਦੀ ਵਿਆਖਿਆ ਕਰਦੇ ਗੁਰੂ ਸਾਹਿਬ ਜੀ। ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਜੀਵਨ ਵਾਸਤੇ ਸਾਡੇ ਵਾਸਤੇ ਨਾ ਪਿਆਰੋ ਤਿੰਨ ਚੀਜ਼ਾਂ ਜ਼ਰੂਰੀ ਹੈ, ਮਾਤਾ ਪਿਤਾ ਤੇ ਹਵਾ। ਮਾਤਾ ਪਿਤਾ, ਮਾਂ ਪਿਤਾ ਤੇ ਹਵਾ, ਇਹ ਤਿੰਨ ਚੀਜ਼ਾਂ ਜ਼ਰੂਰੀ ਹੈ। ਇਹ ਤਾਂ ਜਗਤ ਦੇ ਵਿੱਚ ਮੰਨ ਲਓ ਵੀ ਸਾਡੇ ਸਰੀਰ ਆਹ ਲੋਥੜਾ ਜਿਹੜਾ ਅਸੀਂ ਮਾਸ ਦਾ ਚੱਕੀ ਫਿਰਦੇ ਆਂ, ਇਹ ਮਾਸ ਨੂੰ ਜਿਉਂਦਾ ਰੱਖਣ ਵਾਸਤੇ ਇਹ ਗੁਰੂ ਸਾਹਿਬ ਜੀ ਨੇ ਮੇਨ ਤੱਤਾਂ ਦੇ ਵਿੱਚੋਂ ਸਿਰਮੌਰ ਤੱਤ ਹਵਾ ਨੂੰ ਲਿਖਿਆ ਜੀ। ਪੰਜਾਂ ਤੱਤਾਂ ਦੇ ਵਿੱਚੋਂ ਨਾ ਜਿਹੜਾ ਮੇਨ ਤੱਤ ਹੈ ਵੱਡਾ ਸਭ ਤੋਂ, ਉਹ ਪਿਆਰਿਓ ਹਵਾ ਗੀ। ਹਵਾ ਬਿਨਾਂ ਅਸੀਂ ਬਿੰਦ ਵੀ ਨਹੀਂ ਰਹਿ ਸਕਦੇ। ਬਸ ਹਵਾ ਇਹ ਅਸਲ ਵਿੱਚ ਜੀਵਨ ਹੈ ਸਾਡਾ ਜੀ। ਤੇ ਹਵਾ ਦੇ ਨਾਲ ਹੀ ਸ਼ਬਦ ਪੈਦਾ ਹੁੰਦਾ ਗਾ, ਨਾਦ ਪੈਦਾ ਹੁੰਦਾ ਹੈ। ਤੇ ਨਾਦ ਸਾਡਾ ਜੋ ਅਸਲ ਵਿੱਚ ਸਾਡਾ ਜਨਮ ਨਾਦ ਤੋਂ ਹੋਇਆ ਜੀ। ਸੋ ਗੁਰੂ ਜੀ ਕਹਿੰਦੇ ਜਿਵੇਂ ਭਾਈ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪਾਣੀ ਪਿਤਾ, ਪਾਣੀ ਪਿਤਾ ਜੀ ਜਗਤ ਨੂੰ ਜੀਵਨ ਦੇਣ ਵਾਲਾ ਬਿੰਦ, ਪਿਤਾ ਦੇ ਸਰੀਰ ਵਿੱਚੋਂ ਬਿੰਦ ਨਿਕਲਦਾ ਨਾ, ਤੇ ਮਾਂ ਧਰਤੀ ਹੈ ਜਿਹਦੇ ਵਿੱਚ ਬਿੰਦ ਟਿਕ ਕੇ ਖੂਨ ਦੇ ਵਿੱਚ ਸਾਡਾ ਸਰੀਰ ਲੋਥੜਾ ਬਣਦਾ ਜੀ। ਆਹ ਸਰੀਰ ਬਣਦਾ ਜੀ ਸਾਡਾ, ਲੋਥੜਾ ਬਣਿਆ ਨਾ, ਮਾਂ ਦੇ ਇਹ ਬਿੰਦ ਟਿਕਣ ਵਿੱਚ ਟਿਕ ਗਿਆ ਤੇ ਉੱਥੇ ਕਹਿੰਦੇ ਆ ਸਰੀਰ ਦਾ ਲੋਥੜਾ ਬਣ ਗਿਆ। ਇਹ ਗੁਰੂ ਜੀ ਕਹਿੰਦੇ ਇਹ ਅਸਲ ਵਿੱਚ ਪਿਆਰੋ ਕੋਈ ਬਾਹਰੀ ਬਾਹਰੀ ਤੌਰ ਤੇ ਜਿਹੜੇ ਆਪਾਂ ਕਹਿ ਰਹੇ ਹਾਂ ਨਾ ਵੀ ਬਾਹਰੀ ਪਾਣੀ, ਹਵਾ, ਧਰਤੀ, ਉਹਦੀ ਗੱਲ ਨਹੀਂ ਹੋ ਰਹੀ, ਅਸਲ ਵਿੱਚ ਅੰਤਰੀਵ ਹੋ ਰਹੀ ਹੈ ਸਾਡੇ ਗੱਲ ਇਹ। ਅੰਤਰੀਵ ਗੱਲ ਹੋ ਰਹੀ ਹੈ ਇਹ, ਕਿਉਂਕਿ ਪੰਜ ਤੱਤ ਬਾਹਰ ਹੈ ਤੇ ਸਾਡੇ ਸਰੀਰ ਦੇ ਵਿੱਚ ਵੀ ਇਹੀ ਤੱਤ ਹੈ ਪਿਆਰੋ। ਤੇ ਜਿਹੜਾ ਹਵਾ ਗਈ, ਹਵਾ ਦੇ ਨਾਲ ਸਾਡੇ ਸਰੀਰ ਦੇ ਵਿੱਚ ਪਿਆਰੋ ਸ਼ਬਦ ਪੈਦਾ ਹੁੰਦਾ ਗਾ, ਰਾਗ ਪੈਦਾ ਹੁੰਦਾ ਗਾ। ਇਹ ਸਾਇੰਸ ਨੇ ਇਹ ਗੱਲ ਮੰਨ ਲਈ ਨਾ ਗੱਲ ਵੀ ਸਾਡੀ ਨਾਭੀ ਤੋਂ ਧੁੰਨੀ ਕੋਲ ਤਾਂ ਹਵਾ ਹੀ ਆਉਂਦੀ ਹੈ ਉੱਪਰ ਨੂੰ, ਹਵਾ ਦਾ ਇੱਕ ਵੇਗ ਬਣਿਆ ਉੱਪਰ ਨੂੰ ਉੱਠਿਆ ਤੇ ਇਹ ਸ਼ਬਦ ਰੂਪ ਦੇ ਵਿੱਚ ਸਾਡੀ ਜ਼ਬਾਨ ਨੇ ਤਰਜਮਾਨੀ ਕਰ ਦਿੱਤੀ। ਜਿਵੇਂ ਨਾ ਵਾਜਾ ਹਾਰਮੋਨੀਅਮ ਵੱਜਦਾ ਗਾ, ਉਹ ਜਦੋਂ ਆਪਾਂ ਐਂ ਵਜਾਉਣੇ ਆ ਅੰਦਰੋਂ ਤਾਂ ਹਵਾ ਹੀ ਦਿੰਦਾ, ਉਹ ਪੱਖਾ ਉਹਦੇ ਨਾਲ ਹਵਾ ਦਿੰਦਾ ਗਾ, ਉੱਪਰ ਉਹਦੇ ਟਿਊਨਿੰਗ ਕਰ ਦਿੱਤੀ ਉਹਨਾਂ ਨੇ ਤੇ ਉਹ ਜਿਵੇਂ ਜਿਵੇਂ ਕੋਈ ਨੱਪੀ ਜਾਂਦਾ ਉਵੇਂ ਉਵੇਂ ਵਾਜਾ ਬੋਲੀ ਜਾਂਦਾ ਗਾ। ਟਿਊਨਿੰਗ ਉਹ ਕੀਤੀ ਵੀ ਹੈ, ਬੋਲੀ ਜਾਂਦਾ ਜੀ, ਪਰ ਅੰਦਰੋਂ ਤਾਂ ਸਾਫ਼ ਸ਼ੁੱਧ ਹਵਾ ਹੀ ਆ ਰਹੀ ਹੈ। ਇਵੇਂ ਜਿਵੇਂ ਸਾਡੇ ਅੰਦਰੋਂ ਵੀ ਹਵਾ ਹਵਾ ਹੀ ਆ ਰਹੀ ਹੈ ਤੇ ਸਰੀਰ ਖੜਾ ਵੀ ਪਿਆਰੋ ਹਵਾ ਕਰਕੇ ਆਪਣਾ ਸੰਸਾਰ ਦੇ ਵਿੱਚ। ਰਕਤ ਬੂੰਦ ਕਾ ਗਾਰਾ, ਹਾੜ ਮਾਸ ਨਾੜੀ ਕੋ ਪਿੰਜਰ ਪੰਖੀ ਪਸੈ ਵਿਚਾਰਾ। ਇਹ ਆਲਣਾ ਹੈ, ਆਹ ਸਰੀਰ ਆਲਣੇ ਦੇ ਵਿੱਚ ਇਹਦੇ ਵਿੱਚ ਪਵਨ ਦਾ ਥੰਬਾ ਦਿੱਤਾ ਵਾ ਗੁਰੂ ਜੀ ਕਹਿੰਦੇ, ਜਿਹੜਾ ਇਹਨੂੰ ਸਹਾਰਾ ਦਿੱਤਾ ਵਾ ਨਾ, ਥੰਬਾ ਥੰਮ ਦਿੱਤਾ ਵਾ ਕਿਹੜਾ, ਆਕਾਸ਼ ਨਾਲ, ਹਵਾ ਨਾਲ। ਦੋ ਮਿੰਟ ਸਾਹ ਨਾ ਆਵੇ, ਆ ਨੱਕ ਘੁੱਟ ਕੇ ਵੇਖ ਲਿਓ, ਅੱਖਾਂ ਮੂਹਰੇ ਹਨੇਰਾ ਜਾ ਜੂ ਨਾਲ ਦੀ ਨਾਲ ਹੀ, ਸਵਾਸਾਂ ਵਾਲੀ ਹੈ ਨਾ। ਭੋਜਨ ਤੋਂ ਬਿਨਾਂ ਮਨੁੱਖ ਕੁਝ ਸਮਾਂ ਜਿਉਂਦਾ ਰਹਿ ਸਕਦਾ ਗਾ, ਭੋਜਨ ਤੋਂ ਬਿਨਾਂ, ਤੇ ਪਾਣੀ ਤੋਂ ਬਿਨਾਂ ਵੀ ਬੰਦਾ ਸਤਾਰਾਂ ਅਠਾਰਾਂ ਘੰਟੇ ਜਿਉਂਦਾ ਰਹਿ ਸਕਦਾ ਹੈ ਪਾਣੀ ਤੋਂ ਬਿਨਾਂ ਵੀ, ਪਰ ਹਵਾ ਤੋਂ ਬਿਨਾਂ ਕੁਝ ਕਹਿ ਦਈਏ ਵੀ ਆਪਾਂ ਸਕਿੰਟ ਹੀ ਆ ਬਸ, ਮਿੰਟਾਂ ਵੱਧ ਤੋਂ ਵੱਧ ਕੋਈ ਮਿੰਟ ਹੈ। ਇਹ ਜਿਹੜੇ ਤੈਰਾਕ ਲੋਕ ਆ ਨਾ, ਜਿਹੜੇ ਤੈਰਦੇ ਆ ਪਾਣੀ 'ਚ ਡੂੰਘੇ ਜਾਂਦੇ ਥੱਲੇ ਜੀ, ਉਹਨਾਂ ਨੂੰ ਉਹਨਾਂ ਨੇ ਇਹ ਗੱਲ ਦੱਸੀ ਆ ਵੀ ਬੰਦਾ ਮਨੁੱਖ ਵੱਧ ਤੋਂ ਵੱਧ ਵੱਧ ਤੋਂ ਵੱਧ ਪੰਜ ਮਿੰਟ ਪਾਣੀ ਦੇ ਵਿੱਚ ਠਹਿਰ ਸਕਦਾ ਗਾ ਆਕਸੀਜਨ ਤੋਂ ਬਿਨਾਂ, ਪੰਜ ਮਿੰਟ ਬਸ, ਇਦੋਂ ਉੱਤੇ ਨਹੀਂ, ਪੰਜ ਮਿੰਟ। ਉਹਨਾਂ ਦਾ ਤਜਰਬਾ ਹੈ ਜੀ, ਬਹੁਤ ਲੰਮਾ ਸਾਹ ਹੁੰਦਾ ਉਹਨਾਂ ਦਾ। ਜਿਹੜੇ ਤੈਰਾਕ ਹੁੰਦੇ ਆ ਨਾ, ਪਾਣੀ ਵਿੱਚ, ਪਾਣੀ ਮਤਲਬ ਵੀ ਡੂੰਘੇ ਉਤਰ ਜਾਂਦੇ ਜਿਹੜੇ ਥੱਲੇ, ਜਿਵੇਂ ਕਿਸੇ ਦੇ ਸਰੀਰ ਨੂੰ ਕੱਢ ਕੇ ਲੈ ਕੇ ਆਉਣਾ ਹੈ ਜਾਂ ਕੋਈ ਚੀਜ਼ ਕਾਰ ਡੁੱਬ ਗਈ ਥੱਲੇ, ਉਹਨੂੰ ਕੱਢ ਕੇ ਲੈ ਕੇ ਆਉਣਾ ਹੈ, ਪੰਜ ਮਿੰਟ ਦਾ ਸਮਾਂ ਕਹਿੰਦੇ ਵੀ ਪੰਜ ਮਿੰਟ ਬੰਦਾ ਪਾਣੀ ਵਿੱਚ ਟਿਕ ਸਕਦਾ, ਇਹਦੇ ਉੱਤੇ ਨਹੀਂ ਬਸ। ਤੇ ਇਹ ਜਿਹੜੀ ਹਵਾ ਗੀ, ਇਹ ਸਾਡੇ ਸਰੀਰ ਵਾਸਤੇ ਬਹੁਤ ਜ਼ਰੂਰੀ ਹੈ। ਇਹ ਪਵਨ ਗੁਰੂ ਤਾਂ ਆਖਿਆ ਜੀ, ਕਿਉਂਕਿ ਸਾਨੂੰ ਸੋਝੀ ਤਾਂ ਆ ਗਈ ਜੇ ਸਾਡੇ ਸਰੀਰ ਸਵਾਸ ਚੱਲਦੇ ਹੈ, ਇਹ ਸੋਝੀ ਤਾਂ ਹੈ। ਤੇ ਗੁਰੂ ਕਿਉਂ ਆਖਿਆ ਜੀ ਇਹਨੂੰ? ਕਿਉਂਕਿ ਜੀਵਨ ਦਿੰਦੀ ਹੈ। ਇਹ ਤਾਂ ਬਾਹਰੀ ਤੌਰ ਤੇ ਜੀਵਨ ਦੇ ਰਹੇ ਨੇ ਸਾਨੂੰ। ਗੁਰੂ ਗੁਰੂ ਜੀ ਕਹਿੰਦੇ ਜਿਹੜਾ ਗੁਰੂ ਹੈ ਉਹ ਸਾਨੂੰ ਆਂਤਰਿਕ ਜੀਵਨ ਦਿੰਦਾ, ਆਤਮਿਕ ਜੀਵਨ ਦੀ ਸੋਝੀ ਦਿੰਦਾ ਗਾ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੈ, ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨਾ ਪਾਵੈ। ਗੁਰੂ ਤੋਂ ਬਿਨਾਂ ਜ਼ਿੰਦਗੀ ਵਿੱਚ ਕੋਈ ਉਧਾਰ ਨਹੀਂ ਪਿਆ, ਕੋਈ ਨਹੀਂ, ਕੋਈ ਉਧਾਰ ਨਹੀਂ ਜ਼ਿੰਦਗੀ ਦੇ ਵਿੱਚ। ਬਲਹਾਰ ਇਹ ਕਹਿੰਦੇ ਗੁਰੂ ਜੀ ਕਹਿੰਦੇ ਇਹ ਜਿਹੜੇ ਕੁਦਰਤ ਦੇ ਗੁਣ ਆ ਨਾ, ਰੱਬੀ ਗੁਣ ਹੈ, ਇਹ ਪ੍ਰਮਾਤਮਾ ਦੇ ਗੁਣ ਹੈ ਜਿਹੜੇ, ਇਹ ਗੁਰੂ ਨੇ ਹੀ ਦੱਸਣੇ ਆ ਸਾਨੂੰ। ਗੁਰੂ ਨੇ ਜਿਹੜੇ ਰੱਬੀ ਗੁਣ ਹੈ, ਸਹਿਜ, ਸੰਤੋਖ, ਖਿਮਾ, ਧੀਰਜ, ਨਿਰਵੈਰਤਾ, ਨਿਰਭਉ, ਉਹ ਸਤ ਹਸਤੀ ਹੈ, ਉਹ ਸੁਤੇ ਪ੍ਰਕਾਸ਼ ਹੈ, ਪ੍ਰਮਾਤਮਾ ਆਪਣੇ ਆਪ ਤੋਂ ਪੈਦਾ। ਇਹ ਗੁਣਾਂ ਨੂੰ ਕਹਿੰਦੇ ਗੁਰੂ ਨੇ ਦੱਸਣਾ ਗਾ, ਉਹ ਨਹੀਂ ਸੋਝੀ ਮਿਲਦੀ ਪਿਆਰਿਓ, ਉਹ ਨਹੀਂ ਦੁਨੀਆ ਵਿੱਚ ਕੋਈ ਵੀ ਗਿਆਨ ਮਿਲਦਾ। ਸੋ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਕਹਿੰਦੇ ਜਿਹੜੀ ਮਾਂ ਭਾਈ ਉਹ ਧਰਤੀ ਹੈ, ਪਿਤਾ ਪਾਣੀ ਹੈ। ਜਿਵੇਂ ਕਹਿੰਦੇ ਮਾਤਾ ਪਿਤਾ ਦੇ ਸਮੇਲ ਤੋਂ ਆ ਸਰੀਰ ਦਾ ਲੋਥੜਾ ਬਣ ਗਿਆ, ਸਾਨੂੰ ਸੰਸਾਰ ਦੇ ਵਿੱਚ ਜਨਮ ਮਿਲ ਗਿਆ। ਇਵੇਂ ਜਿਵੇਂ ਪਿਆਰਿਓ ਗੁਰੂ ਦੇ ਗਿਆਨ ਦਾ ਸਾਡੇ ਆਤਮਿਕ ਜੀਵਨ ਨੂੰ ਅੰਦਰੋਂ ਹੁਲਾਰਾ ਮਿਲ ਗਿਆ, ਸੋਹਣਾ ਜੀਵਨ ਮਿਲ ਗਿਆ। ਜਿਹੜਾ ਪਹਿਲਾਂ ਵਿਕਾਰਾਂ ਵਿੱਚ ਡੁੱਬਿਆ ਫਿਰਦਾ ਸੀ, ਮਾੜੇ ਕੰਮਾਂ ਵਿੱਚ ਡੁੱਬਿਆ ਫਿਰਦਾ ਸੀ, ਉਵੇਂ ਜਿਵੇਂ ਸਹਾਰਾ ਮਿਲ ਗਿਆ। ਸੋ ਇਹ ਤਾਂ ਜੀ ਅੰਤਰੀਵ ਅਰਥ। ਤੇ ਜੇ ਆਪਾਂ ਬਾਹਰੀ ਤੌਰ ਤੇ ਇਹਨੂੰ ਇਹਦੇ ਬਾਹਰਲੇ ਅਰਥ ਵੀ ਕਰਨੇ ਹੋਣ ਤਾਂ ਉਸ ਢੰਗ ਨਾਲ ਵੀ ਕਰ ਸਕਦੇ ਹਾਂ। ਪਵਨ ਗੁਰੂ ਪਾਣੀ ਪਿਤਾ, ਪਾਣੀ ਪਿਤਾ ਜੀ ਜੀਵਨ ਦਿੰਦਾ ਗਾ। ਜਿੰਨੀ ਬਨਸਪਤ ਬਨਸਪਤੀ ਹਰੀ ਹੈ ਸਾਰੀ ਪਾਣੀ ਨਾਲ ਹੀ ਹੈ ਨਾ ਜੀ। ਜਿੱਦੇ ਪਾਣੀ ਸੁੱਕ ਗਿਆ ਜੜ ਦੇ ਵਿੱਚੋਂ, ਬਨਸਪਤੀ ਖਤਮ। ਤੇ ਆਹ ਸਰੀਰ ਆਪਾਂ ਨੂੰ ਹੁਣ ਪਿਆਸ ਲੱਗਦੀ ਨਾ ਗਰਮੀ ਵਿੱਚ, ਮੋਟਰਸਾਈਕਲ ਤੇ ਆਏ ਜਾਂ ਮੰਨ ਲਓ ਵੀ ਖੇਤੋਂ ਆਏ, ਉਹ ਕਹਿੰਦਾ ਲਿਆਓ ਲਿਆਓ ਪਾਣੀ ਲਿਆਓ, ਮਰ ਗਏ ਪਿਆਸ ਲੱਗੀ, ਮਰ ਗਏ ਜਾਂ।
ਪਾਣੀ ਤੋਂ ਬਿਨਾਂ ਸਰੀਰ ਸੁੱਕ ਜੂ, ਖਤਮ ਹੋ ਜਾਊਗਾ, ਕਿਉਂਕਿ ਅੱਸੀ ਪਰਸੈਂਟ ਸਰੀਰ 'ਚ ਪਾਣੀ ਹੈ ਜੀ। ਤੇ ਹਵਾ ਤੋਂ ਬਿਨਾਂ ਵੀ ਇਹ ਜੀਵਨ ਕਹਿ ਸਕਦੇ ਜਿਉਂਦਾ ਨਹੀਂ ਰਹਿ ਸਕਦਾ। ਤੇ ਮਾਤਾ ਧਰਤ ਧਰਤੀ ਮਾਂ ਜਿਹੜੀ, ਉਹ ਸਾਨੂੰ ਬਹੁਤ ਕੁਝ ਦਿੰਦੀ ਹੈ ਜੀ। ਆਹ ਸਰੀਰ ਵਾਸਤੇ ਖਾਣਾ ਜਿਹੜਾ ਆ ਰਿਹਾ ਧਰਤੀ ਵਿੱਚੋਂ ਆ ਰਿਹਾ ਗਾ। ਤੇ ਜੇ ਧਰਤੀ ਸਹੀ ਨਾ ਰਹੀ, ਹੁਣ ਤਾਂ ਮਾਫ ਕਰ ਦੇਣਾ ਵੀ ਧਰਤੀ ਦਾ ਇੰਨਾ ਬੁਰਾ ਹਾਲ ਕਰ ਦਿੱਤਾ ਵੀ ਸਾਡੀ ਗੱਲਾਂ ਦਿਓ ਜੀ। ਕਈ ਲੋਕ ਤਾਂ ਨਾ ਇੱਥੋਂ ਤੱਕ ਦੱਸਦੇ ਵੀ ਇੰਨੇ ਗਰਗੇ ਵੀ ਜਿਹੜੇ ਠੇਕੇ ਤੇ ਜ਼ਮੀਨ ਲੈਂਦੇ ਆ, ਕਹਿੰਦੇ ਵੀ ਉਹ ਨੂਣ ਪਾ ਆਉਂਦੇ ਆ, ਵਾਹਣ ਦੇ ਵਿੱਚ ਨਾ ਨੂਣ ਪਾ ਆਉਂਦੇ ਆ, ਇੱਕ ਫਸਲ ਵੱਧ ਕੱਢ ਲੈਂਦੇ ਆ, ਵਾਲਾ ਦੇ ਦਿੰਦੀ ਨਾ। ਕਿੱਡੀ ਮਾੜੀ ਸੋਚ ਹੈ ਲੋਕਾਂ ਦੀ। ਹਾਏ ਹਾਏ, ਕੁਝ ਮੰਨ ਲਓ ਮਣ ਕਣਕ ਵੱਧ ਕੱਢਣ ਦਾ ਮਾਰਾ ਜ਼ਮੀਨ ਨੂੰ ਕਲਰ ਕਰ ਰਿਹਾ ਗਾ, ਕਲਰ ਕਲਰ ਬਣਾ ਰਿਹਾ ਨਾ, ਕਲਰ ਹੀ ਬਣ ਜਾਣਾ ਮੁੜ ਕੇ, ਉਹਦੇ ਵਿੱਚ ਚਿੱਟਾ ਚਿੱਟਾਪਨ ਬਾਹਰ ਆ ਜਾਂਦਾ ਜੀ। ਮੈਨੂੰ ਇੱਕ ਕੱਲ੍ਹ ਦੱਸ ਰਿਹਾ ਸੀ ਬੰਦਾ, ਕਹਿੰਦੇ ਵੀ ਅਸੀਂ ਕਹਿੰਦੇ ਵੀ ਇੱਕ ਕਹਿੰਦੇ ਵੀ ਘਰੇ ਮਿੱਟੀ ਲਿਆਉਣੀ ਸੀ, ਚੁੰਡ ਚੋਂ ਵਾਹਣ ਪੱਟ ਬੈਠੇ ਸੀ, ਚੁੰਡ ਦੇ ਵਿੱਚੋਂ ਠੇਕੇ ਦਿੱਤਾ ਹੋਇਆ ਵਾਹਣ, ਅਸੀਂ ਮਿੱਟੀ ਲੈ ਕੇ ਆਉਣੀ ਸੀ, ਕਹਿੰਦੇ ਚੁੰਡ ਅਸੀਂ ਪੱਟੀ ਜਦੋਂ ਲਿਫਾਫੇ ਲਿਫਾਫੇ ਵਿੱਚੋਂ ਨੂਣ ਵਾਲੇ। ਆਹ ਹਾਲ ਹੈ ਜੀ, ਲਿਫਾਫੇ ਲਿਫਾਫੇ ਨਿਕਲੇ ਹੁਣ ਕਹਿੰਦੇ ਚੁੰਡ ਦੇ ਵਿੱਚੋਂ। ਉਹ ਮਿੱਟੀ ਚੱਕਣੀ ਸੀ ਉਹਨਾਂ ਨੇ ਘਰੇ, ਮਾੜੀ ਮੋਟੀ ਵਰਤਣੀ ਸੀਗੀ, ਉਹ ਮਿੱਟੀ ਜਦੋਂ ਕਹਿੰਦੇ ਚੁੰਡ ਪੱਟੀ, ਕਹਿੰਦੇ ਲਿਫਾਫੇ ਲਿਫਾਫੇ ਨਿਕਲੇ ਹੁਣ ਵਿੱਚੋਂ ਨੂਣ ਦੇ। ਆਹ ਹਾਲ ਹੈ ਲੋਕਾਂ ਦਾ। ਕੀ ਕਰੂਗਾ ਪਿਆਰ, ਜ਼ਮੀਨ ਠੇਕੇ ਦੇ ਕੇ ਬੰਦਾ ਕੀ ਕਰੂਗਾ ਕਿਸੇ ਨੂੰ? ਸੋ ਇਹ ਮਾੜੀ ਨੀਤ, ਪਰ ਚੇਤੇ ਰੱਖਿਓ ਇਹ ਪੈਸਾ ਜਿਹੜਾ ਗਲਤ ਪਾਸੇ ਜਾਊਗਾ ਜੀ। ਬਾਣੀ ਕਹਿੰਦੀ ਠੱਗੀ ਆਵੈ ਠੱਗੀ ਉੱਠ ਜਾਏ। ਕੇਰਾਂ ਤਾਂ ਹੁਲਾਰਾ ਜਿਹਾ ਮਿਲਦਾਗਾ, ਪਰ ਠੱਗੀ ਦੀ ਚੀਜ਼ ਠੱਗੀ ਵਿੱਚ ਜਾਊਗੀ, ਗਰੰਟੀ ਹੈ ਜੀ। ਸੋ ਇਹ ਧਰਤੀ ਮਾਂ ਸਾਡੀ ਮਾਤਾ ਹੈ ਜੀ, ਬਹੁਤ ਕੁਝ ਦਿੰਦੀ ਹੈ ਸਾਡੀ ਮਾਂ, ਜੀਵਨ ਦਿੰਦੀ ਹੈ ਨਾ ਸਾਨੂੰ, ਜਨਮ ਦਿੱਤਾ ਸਾਨੂੰ, ਤੇ ਸਾਨੂੰ ਮਾਂ ਵੀ, ਧਰਤੀ ਮਾਂ ਵੀ ਜੀਵਨ ਦੇ ਰਹੀ ਹੈ। ਸੋ ਰਹੋ ਵਿਚਾਰ, ਦਿਵਸ ਰਾਤ ਦੋਏ ਦਾਈ ਦਾਇਆ। ਕਹਿੰਦੇ ਵੀ ਦਿਨ ਰਾਤ ਆ ਜਿਹੜਾ ਉਹ ਦੋਏ ਦਾਈ, ਜਿਵੇਂ ਦਾਈ ਤੇ ਦਾਇਆ। ਕਹਿੰਦੇ ਵੀ ਜਿਹੜੀ ਰਾਤ ਹੈ ਉਹ ਦਾਈ ਹੈ ਤੇ ਦਾਇਆ ਜਿਹੜਾ ਦਿਨ ਹੈ ਜੀ। ਖੇਲ ਰਿਹਾ ਜੀ ਜਗਤ, ਖੇਲੈ ਸਗਲ ਜਗਤ। ਦਿਨ ਖੇਲ ਕੇ ਟੱਪ ਜਾਂਦਾ ਦੁਨੀਆ ਦਾ, ਰਾਤ ਸੌਂ ਕੇ ਟੱਪ ਜਾਂਦੀ ਹੈ ਜੀ। ਬਸ ਸਾਰ ਇਹ ਸਾਰਾ ਕੁਝ ਇਹ ਪ੍ਰਮਾਤਮਾ ਦਾ ਸਰਕਲ ਚੱਲ ਰਿਹਾ ਜੀ। ਖੇਲੈ ਸਗਲ ਜਗਤ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਚੰਗਿਆਈਆਂ ਤੇ ਬੁਰਾਈਆਂ ਬੰਦਿਆਂ ਤੇਰੀਆਂ ਵਾਚੀਆਂ ਜਾਣਗੀਆਂ। ਵਾਚੈ, ਵਾਚਾ ਦਾ ਅਰਥ ਹੁੰਦਾ ਜੀ ਪਰਖ। ਇਹ ਪਰਖ ਹੋਣੀ ਚੇਤੇ ਰੱਖੀ ਮਣਾ, ਜਿੰਨੇ ਤੂੰ ਭੈੜੀਆਂ ਕਰਤੂਤਾਂ ਕਰਦਾ ਫਿਰਦਾ ਨਾ, ਚੇਤੇ ਰੱਖੀ ਅੰਦਰ ਰਿਕਾਰਡ ਹੈ। ਹੁਣ ਬਾਬਾ ਕਬੀਰ ਜੀ ਦਾ ਇੱਕ ਸ਼ਬਦ ਸੁਣ ਲਓ ਧਿਆਨ ਨਾਲ, ਸ਼ਲੋਕਾਂ ਚ ਆਉਂਦਾਗਾ।
ਕਬੀਰ ਸਾਹਿਬ ਕਹਿੰਦੇ ਕਬੀਰ ਜੇਤੇ ਪਾਪ ਕੀਏ, ਕਹਿੰਦੇ ਵੀ ਜਿੰਨੇ ਤੂੰ ਪਾਪ ਕਰਦਾ ਨਾ, ਭੈੜੀਆਂ ਕਰਤੂਤਾਂ ਕਰਦਾ ਹੈ, ਰਾਖੇ ਤਲੈ ਦੁਰਾਏ, ਕਹਿੰਦੇ ਤੇਰੇ ਪੈਰ ਦੀ ਅੱਡੀ ਥੱਲੇ ਹੈ। ਜਿੰਨੀਆਂ ਕਰਤੂਤਾਂ ਭੈੜੀਆਂ ਕਰਦਾ, ਤੂੰ ਪਾਪ ਕਰਦਾ, ਇਹ ਤੇਰੀ ਪੈਰ ਦੀ ਅੱਡੀ ਥੱਲੇ ਹੈ। ਪ੍ਰਗਟ ਭਏ ਨਿਧਾਨ ਸਭ, ਜਬ ਪੁੱਛੇ ਧਰਮ ਰਾਏ। ਕਹਿੰਦੇ ਪ੍ਰਗਟ ਹੋਣਗੇ, ਚੇਤੇ ਰੱਖਿਓ ਮਨਾ ਮੇਰਿਆ। ਫਿਰ ਐਵੇਂ ਕਹਿਣਾ ਗੁਆਂਢੀਆਂ ਨੇ ਕਰਾਤਾ ਕੋਈ ਸਾਡੇ ਤੇ, ਗੁਆਂਢੀਆਂ ਗੁੰਡੀਆਂ ਨੇ ਕੁਛ ਨਹੀਂ ਕਰਾਇਆ, ਕਰਤੂਤਾਂ ਤੇਰੀਆਂ ਮਾੜੀਆਂ ਕੀਤੀਆਂ। ਗੁਰੂ ਜੀ ਕਹਿੰਦੇ ਦੱਦਾ ਦੋਸ਼ ਨਾ ਦਿਓ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਦੋਸ਼ ਨਾ ਕਿਸੇ ਨੂੰ ਦਿਆ ਕਰਨਾ ਮੇਰਿਆ। ਕਰਤੂਤਾਂ ਆਪ ਮਾੜੀਆਂ ਕਰਨੀਆਂ ਤੇ ਆ ਪਖੰਡੀ ਲੋਕ ਜਿਹੜੇ ਆ ਪੁੱਛਾਂ ਦਿੰਦੇ ਆ, ਦਿੰਦੇ ਆ ਗੁਆਂਢੀਆਂ ਨੂੰ ਦੋਸ਼ ਇਹ ਜੀ ਸਾਰਾ, ਗੁਆਂਢੀਆਂ ਤੇ ਮੜਦਾਂ ਦੇ ਨਾਲ ਦੇ ਨਾਲ ਹੀ। ਉਹ ਗੁਆਂਢੀਆਂ ਨੇ ਕੀ ਕਰਾਤਾ ਵਿਚਾਰਿਆਂ ਨੇ, ਗੁਆਂਢ ਨਾ ਹੀ ਕੁਛ ਕਿਸ ਨੂੰ ਕੁਛ ਕਰਾ ਸਕਦਾ। ਪਰ ਚੇਤੇ ਰੱਖਿਓ ਜੀ ਗੱਲ, ਇਹ ਬਾਣੀ 'ਚ ਹੀ ਲਿਖੀ ਇਹ ਵੀ ਗੱਲ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਕੋਈ ਕਿਸੇ ਨੂੰ ਕੁਝ ਕਰਾ ਨਹੀਂ ਸਕਦਾ, ਆਪਣੇ ਕੀਤੇ ਹੋਏ ਕਰਮਾਂ ਦਾ ਹਿਸਾਬ ਕਿਤਾਬ ਚੱਲਦਾ ਹੈ ਕਹਿੰਦੇ ਬਸ। ਅੱਗੇ ਆ ਜਾਣਾ ਸ਼ਬਦ ਇਹ ਵੀ, ਕਹਿੰਦੇ ਵੀ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਇਹ ਭਾਈ ਬੜੀ ਗਹਿਰੀ ਦ੍ਰਿਸ਼ਟੀ ਨਾਲ ਤੇਰਾ ਵਾਚਿਆ ਜਾਣਾ, ਇਹ ਵੀ ਨਹੀਂ ਗੱਲ ਹੈਗੀ, ਬੜੀ ਗਹਿਰੀ ਦ੍ਰਿਸ਼ਟੀ ਦੇ ਨਾਲ ਇੱਕ ਇੱਕ ਕਰਮ ਤੇਰਾ ਵਾਚਿਆ ਜਾਣਾ, ਇੱਕ ਇੱਕ ਕਰਮ ਤੇ ਵਾਚ ਵੀ ਰਿਹਾ ਜੀ ਪ੍ਰਮਾਤਮਾ। ਦੁਨੀਆ ਦੇ ਵਿੱਚ ਤਾਂ ਕੋਈ ਕਹਿੰਦੇ ਤੂੰ ਭੈੜਾ ਕੰਮ ਕਰਕੇ ਹੋ ਸਕਦਾ ਵੀ ਜੱਜ ਨੂੰ ਖਰੀਦ ਲੈ, ਕੋਈ ਮੰਨ ਲਾ ਵੀ ਵਕੀਲ ਨੂੰ ਕਰਕੇ ਤੂੰ ਭਾਈ ਕੇਸ ਇੱਧਰ ਉੱਧਰ ਕਰ ਦੇ, ਪਰ ਪ੍ਰਮਾਤਮਾ ਨੂੰ ਕਹਿੰਦੇ ਤੂੰ ਖਰੀਦ ਨਹੀਂ ਸਕਦਾ। ਇਹ ਬਾਣੀ 'ਚ ਲਿਖਿਆ ਹੈ ਜੀ। ਕਹਿੰਦੇ ਮਾਨਸਾ ਦੀਵਾਨ ਨੂੰ ਕੋਈ ਨੱਸ ਭੱਜ ਨਿਕਲੈ। ਕਹਿੰਦੇ ਵੀ ਬੰਦੇ ਦੀ ਕਚਹਿਰੀ, ਮਾਨਸਾ ਕਿਹਾ ਦੀਵਾਨ ਦਾ ਅਰਥ ਹੁੰਦਾ ਕਚਹਿਰੀ। ਕਹਿੰਦੇ ਵੀ ਬੰਦੇ ਦੀ ਕਚਹਿਰੀ ਤੋਂ ਤਾਂ ਹੋ ਸਕਦਾ ਬੰਦਿਆ ਭੱਜੇ, ਪਰ ਕਹਿੰਦੇ ਮਾਨਸਾ ਦੀਵਾਨ ਕੋਈ ਨੱਸ ਭੱਜ ਨਿਕਲਾ, ਹਰ ਦੀਵਾਨ ਨੂੰ ਕੋਈ ਕਿੱਥੇ ਜਾਇਆ। ਕਹਿੰਦੇ ਬੰਦਿਆ ਪਰਮਾਤਮਾ ਦੀ ਕਚਹਿਰੀ ਚੋਂ ਨਹੀਂ ਭੱਜ ਸਕਦਾ ਤੂੰ, ਜੇ ਬੇਈਮਾਨੀ ਕੀਤੀ ਹੈ ਗੁਰੂ ਜੀ ਕਹਿੰਦੇ ਉਹ ਅੰਦਰ ਰਿਕਾਰਡ ਹੈ, ਉਹ ਤਾਂ ਰਿਕਾਰਡ ਹੈ ਤੇਰੇ ਅੰਦਰ, ਕਿਸੇ ਨੂੰ ਨਾ ਦੱਸ ਤੂੰ, ਤੈਨੂੰ ਤਾਂ ਪਤਾ ਨਾ ਵੀ ਮੈਂ ਗਲਤ ਕੰਮ ਕੀਤਾ ਹੈ। ਸੋ ਗੁਰੂ ਜੀ ਕਹਿੰਦੇ ਵਾਚੇ ਜਾਣਾ ਸਭ ਕੁਝ, ਕਰਮੀ ਆਪੋ ਆਪਣੀ ਨੇੜੇ ਕੇ ਦੂਰ। ਮੈਨੂੰ ਕਈ ਮਨੁੱਖ ਦੱਸਦੇ ਰਹਿੰਦੇ ਆ ਜੀ ਤਜਰਬਾ ਆਪਦਾ, ਕਹਿੰਦੇ ਵੀ ਇੱਕ ਮੈਨੂੰ ਦੁਕਾਨਦਾਰ ਵੀਰ ਨੇ ਦੱਸੀ ਗੱਲ, ਉਹ ਕਹਿੰਦਾ ਵੀ ਇੱਕ ਬੰਦਾ ਮੈਨੂੰ ਕਹਿੰਦਾ ਵੀ ਮੈਨੂੰ ਦੁਕਾਨ ਤੋਂ ਜੀ ਬਾਹਲਾ ਵੱਡਾ ਕੋਈ ਨਫਾ ਨਹੀਂ ਹੁੰਦਾ ਗਾ। ਉਹ ਕਹਿੰਦਾ ਭਾਈ ਐਂ ਕਰਿਆ ਕਰ ਤੂੰ ਵੀ ਜਿਹੜੀ ਉਹ ਜਦੋਂ ਹਿਸਾਬ ਕਿਤਾਬ ਕਰਦਾ ਨਾ ਵਿੱਚ ਕਲਮ ਹੀ ਲਿਖ ਜਾ ਕਰ। ਕਹਿੰਦੇ ਵੀ ਜਦੋਂ ਕੋਈ ਕਰਦਾ ਹੁੰਦਾ ਨਾ ਕਲਮ ਹੀ ਲਿਖ ਜਾ ਕਰ। ਉਹ ਕਹਿੰਦਾ ਆਹ ਕੰਮ ਤਾਂ ਨਹੀਂ ਹੋਣਾ, ਮੈਂ ਦੁਕਾਨ ਹੀ ਛੱਡ ਦੂੰਗਾ। ਦੁਕਾਨ ਹੀ ਛੱਡਤੀ, ਕਹਿੰਦਾ ਆਹ ਕੰਮ ਨਹੀਂ ਹੋਣਾ ਮੈਥੋਂ। ਨਫਾ ਨੁਫਾ ਕਹਿੰਦਾ ਵੀ ਜੇ ਹੁੰਦਾ ਤਾਂ ਠੀਕ ਹੈ, ਦੁਕਾਨ ਵਿੱਚ ਠੀਕ ਹੈ, ਪ੍ਰੋਫਿਟ ਰੱਖ ਕੇ ਜਿੰਨਾ ਕਮਾ ਲਿਆ, ਪਰ ਕਲਮ ਵੱਧ ਲਿਖੀ ਨਹੀਂ ਜਾਣੀ, ਹਿਸਾਬ ਕਿਤਾਬ ਹੋਣਾਗਾ। ਇਹ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਨੂੰ। ਫੇਰ ਕਹਿੰਦਾ ਰੱਬ ਨੇ ਮੇਰੇ ਤੇ ਬਾਹਲਾ ਮਾੜਾ ਕਰਤਾ, ਰੱਬ ਨੇ ਨਹੀਂ ਕੀਤਾ, ਕਰਮ ਤੂੰ ਕਰਤੂਤਾਂ ਮਾੜੀਆਂ ਕੀਤੀਆਂ। ਗੁਰੂ ਜੀ ਕਹਿੰਦੇ ਉਹ ਬੰਦਿਆ ਵੱਟਾਂ ਵੱਢਦਾ ਤੂੰ, ਵੱਟਾਂ ਵੱਢਦਾਗਾ, ਗੁਆਂਢੀਆਂ ਦੀਆਂ ਵੱਟਾਂ ਵੱਢ ਵੱਢ ਕੇ ਐਂ ਕਰਤੀਆਂ ਜਾਵਾਂ।
ਆ ਪਈਆਂ ਦਾ ਕੀ ਹਾਲ ਜੱਟਾਂ ਕੀਤਾ ਵੇਖਿਆ, ਐ ਵੱਢ ਵੱਢ ਕੇ ਪਈਆਂ ਨਿੱਕੀਆਂ ਨਿੱਕੀਆਂ ਕਰਤੀਆਂ। ਆ ਹੁਣ ਤੁਸੀਂ ਇੱਕ ਸੋਸ਼ਲ ਮੀਡੀਆ ਤੇ ਵੇਖੀ ਹੋਣੀ ਆ, ਫਾਇਰ ਬ੍ਰਿਗੇਡ ਅੱਗ ਬੁਝਾਉਣ ਵਾਸਤੇ ਆਈ, ਉਹ ਵਾਹਣ 'ਚ ਹੀ ਮੁੱਧੀ ਵੱਜ ਗਈ। ਫਾਇਰ ਬ੍ਰਿਗੇਡ ਉਹ ਅੱਗ ਬੁਝਾਉਣ ਵਾਸਤੇ ਵਾਹਣ 'ਚ ਹੀ ਮੁੱਧੀ ਵੱਜ ਗਈ। ਤੇ ਭਾਈ ਜੇ ਵੱਡੀਆਂ ਹੋਣਗੀਆਂ ਵਧੀਆ, ਮੰਨ ਲਓ ਵੀ ਪਈਆਂ, ਤੇ ਕਮੈਨ ਵੀ ਵਧੀਆ ਜਾਂਦੀ ਹੈ, ਕਦੇ ਕਮੈਨ ਇੱਧਰ ਲੈ ਜਾਂਦੀ ਜਾਂਦੀ, ਕਦੇ ਇੱਧਰ ਲੈ ਜਾਂਦੀ ਜਾਂਦੀ, ਕਦੇ ਇੱਧਰ ਲੈ ਜਾਂਦੀ ਹੈ। ਉਹ ਵੱਟਾਂ ਵੱਢ ਵੱਢ ਕੇ ਕੀ ਮਿਲ ਜੂ ਤੈਨੂੰ? ਦੋ ਦੋ ਔੜਿਆਂ ਨਾਲ ਤੈਨੂੰ ਕੀ ਮਿਲ ਜੂਗਾ? ਕਿੱਧਰ ਤੁਰਿਆ ਫਿਰਦਾ ਮਣਾ ਮੇਰਿਆ। ਸੋ ਆਪਣੇ ਅੰਦਰ ਜ਼ਰੂਰ ਝਾਤ ਮਾਰਨੀ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜਾ ਕੇ ਦੂਰੇ। ਕਰਮਾਂ ਦਾ ਹਿਸਾਬ ਕਿਤਾਬ ਚੱਲਣਾ ਹੈ ਭਾਈ। ਕੋਈ ਤਾਂ ਪ੍ਰਮਾਤਮਾ ਦੇ ਨੇੜੇ ਹੋ ਰਿਹਾ ਚੰਗੇ ਕਰਮ ਕਰਕੇ, ਕੋਈ ਭੈੜੀਆਂ ਕਰਤੂਤਾਂ ਕਰਕੇ ਪ੍ਰਮਾਤਮਾ ਤੋਂ ਦੂਰ ਹੋ ਰਿਹਾ ਜੀ। ਸੋ ਗੁਰੂ ਜੀ ਕਹਿੰਦੇ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਕਹਿੰਦੇ ਵੀ ਪ੍ਰਮਾਤਮਾ, ਜਿਨ੍ਹਾਂ ਨੇ ਵੀ ਪ੍ਰਮਾਤਮਾ ਨੂੰ ਨਾਮ ਜਪਿਆ, ਚੰਗੇ ਕਰਮ ਕੀਤੇ ਆ, ਉਹਨਾਂ ਦੀ ਘਾਲਣਾ ਪ੍ਰਮਾਤਮਾ ਲੇਖੇ ਵਿੱਚ ਪਾਉਂਦਾ ਗਾ। ਮਸ਼ੱਕਤ ਘਾਲ, ਮਿਹਨਤ ਕੀਤੀ ਨਾ ਉਹਨਾਂ ਨੇ। ਕਹਿੰਦੇ ਪ੍ਰਮਾਤਮਾ ਇੱਕ ਤਿਲ ਮਾਤਰ ਵੀ ਕਿਸੇ ਦੀ ਕੀਤੀ ਹੋਈ ਘਾਲ ਕਮਾਈ ਅਜਾਈ ਨਹੀਂ ਜਾਣ ਦਿੰਦਾ। ਸੋ ਨਾਨਕ ਤੇ ਮੁਖ ਉਜਲੇ, ਕਹਿੰਦੇ ਵੀ ਜਿਨ੍ਹਾਂ ਨੇ ਪ੍ਰਮਾਤਮਾ ਦਾ ਨਾਮ ਜਪਿਆ ਉਹਨਾਂ ਦੇ ਤਾਂ ਮੁਖ ਉਜਲੇ ਹੁੰਦੇ ਹੁੰਦੇ ਆ, ਉਹ ਤਾਂ ਤਰੇ ਵੇ ਆ। ਤਾਂ ਉਹ ਤਾਂ ਗੁਰੂ ਜੀ ਕਹਿੰਦੇ ਆਪ ਜਪੈ ਅਵਰੈ ਨਾਮ ਜਪੈ, ਤਾਂ ਹੋਰਨਾਂ ਨੂੰ ਵੀ ਪਤਾ ਨਹੀਂ ਕਿੰਨਿਆਂ ਨੂੰ ਲੈ ਕੇ ਕੇਤੀ ਛੁੱਟੀ ਨਾਲ ਕਿੰਨਿਆਂ ਦਾ ਖਹਿੜਾ ਛੁਡਾ ਕੇ ਇਸ ਦੁਨੀਆ ਵਿੱਚੋਂ ਜਾਂਦੇ ਆ। ਸੋ ਗੁਰੂ ਜੀ ਕਹਿੰਦੇ ਕੂੜ ਦੀ ਕੰਧ ਕਿਵੇਂ ਟੁੱਟੂਗੀ ਭਾਈ? ਜਿਨੀ ਨਾਮ ਧਿਆਇਆ। ਜਪਜੀ ਸਾਹਿਬ ਦਾ ਅਰਥ ਵੀ ਇਹੀ ਹੈ ਜੀ, ਜਪ ਜੀ, ਜਪਦੇ ਰਹਿਣਾ ਪ੍ਰਮਾਤਮਾ ਨੂੰ, ਉਹਦਾ ਜਪ ਕਰਨਾ। ਤੇ ਸਾਹਿਬ ਦਾ ਅਰਥ ਹੁੰਦਾ ਹੈ ਉਹ ਪ੍ਰਮਾਤਮਾ ਜਿਹੜੇ ਨਾਮ ਜਪਦੇ ਹੈ, ਅਕਾਲ ਪੁਰਖ ਵਾਹਿਗੁਰੂ ਉਹਨਾਂ ਨੂੰ ਬਹੁਤ ਵੱਡੇ ਸਾਹਿਬ ਬਣਾ ਦਿੰਦਾ ਹੈ, ਪਾਤਸ਼ਾਹ ਬਣਾ ਦਿੰਦਾ ਹੈ। ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ। ਜਿਨ੍ਹਾਂ ਨੇ ਨਾਮ ਜਪਿਆ ਉਹ ਦੁਨੀਆ ਦੇ ਬਾਦਸ਼ਾਹ ਬਣ ਜਾਂਦੇ ਪਿਆਰਿਓ। ਦੁਨੀਆ ਦੇ ਵਿੱਚ ਉਹਨਾਂ ਦਾ ਨਾਮ ਫਿਰ ਚੱਲਦਾ ਗਾ। ਬਾਬਾ ਕਬੀਰ ਜੀ ਨੂੰ ਰਹਿੰਦੀ ਦੁਨੀਆ ਤੱਕ ਸਲਾਮਾਂ ਹੁੰਦੀਆਂ ਰਹਿਣਗੀਆਂ, ਭਗਤ ਰਵਿਦਾਸ ਜੀ ਨੂੰ, ਗੁਰੂ ਨਾਨਕ ਪਾਤਸ਼ਾਹ ਨੂੰ ਰਹਿੰਦੀ ਦੁਨੀਆ ਤੱਕ, ਜਦੋਂ ਤੱਕ ਦੁਨੀਆ ਕਾਇਮ ਆ ਓਨਾ ਚਿਰ ਇਹਨਾਂ ਨੂੰ ਸਲਾਮਾਂ ਹੁੰਦੀਆਂ ਰਹਿਣਗੀਆਂ। ਸੋ ਆਪਾਂ ਵੀ ਭਾਈ ਪਰਮੇਸ਼ਰ ਦਾ ਨਾਮ ਜਪੀਏ, ਬਾਣੀ ਪੜ੍ਹੀਏ, ਸਿਮਰਨ ਕਰੀਏ, ਅਕਾਲ ਪੁਰਖ ਨੂੰ ਸਦਾ ਚੇਤੇ ਵਿੱਚ ਰੱਖੀਏ, ਜਪਦੇ ਰਹੀਏ ਭਾਈ। ਉਹਨੂੰ ਜਪਦੇ ਰਹਿਣਾ ਹੀ ਅਸਲ ਵਿੱਚ ਆਨੰਦ ਹੈ, ਅਸਲ ਵਿੱਚ ਖੁਸ਼ੀ ਹੈ। ਪ੍ਰਮਾਤਮਾ ਨੂੰ ਭੁੱਲ ਜਾਣਾ ਹੀ ਅਸਲ ਵਿੱਚ ਦੁੱਖ ਹੈ ਜੀ। ਦੁੱਖ ਸਭ ਤੋਂ ਵੱਡਾ ਕੀ ਹੈ ਜੀ? ਪ੍ਰਮਾਤਮਾ ਨੂੰ ਭੁੱਲ ਜਾਣਾ। ਸੋ ਉਹਨੂੰ ਯਾਦ ਰੱਖੀਏ। ਕੱਲ੍ਹ ਨੂੰ ਆਪਾਂ ਆਨੰਦ ਸਾਹਿਬ ਦੀ ਜੋ ਵਿਆਖਿਆ ਸ਼ੁਰੂ ਕਰਾਂਗੇ। ਆਨੰਦ ਕੀ ਹੈ, ਆਨੰਦ ਨੂੰ ਸਮਝਾਂਗੇ ਜੀ। ਆਨੰਦ ਦੀ ਅਵਸਥਾ ਹੈ ਜੀ ਇਹ ਪਿਆਰੇ ਆਨੰਦ ਸਾਹਿਬ ਹੈ ਨਾ ਜਿਹੜਾ, ਇਹ ਸਰੀਰ ਦੀ ਆਨੰਦ ਦੀ ਅਵਸਥਾ ਜੀ। ਇਹਨੂੰ ਗੁਰੂ ਅਮਰਦਾਸ ਮਹਾਰਾਜ ਨੇ ਚਾਲੀ ਪੌੜੀਆਂ ਦੇ ਵਿੱਚ ਖੋਲ੍ਹਿਆ ਗਾ। ਸੋ ਹੌਲੀ ਹੌਲੀ ਆਪਾਂ ਵਿਚਾਰਾਂਗੇ ਗੁਰੂ ਸਾਹਿਬ ਦੀ ਆਨੰਦ ਸਾਹਿਬ ਦੀ ਬਾਣੀ, ਜਿਹੜੇ ਗੁਰਸਿੱਖ ਪੜ੍ਹਦੇ ਨਿਤਨੇਮ ਕਰਦੇ ਆ, ਤਾਂ ਕਿ ਆਪਾਂ ਨੂੰ ਸਮਝ ਪੈ ਜਾਵੇ। ਜਿਹੜੀ ਜਪੁਜੀ ਸਾਹਿਬ ਦੀ ਵਿਆਖਿਆ ਨਾ ਭਾਈ, ਇਹ ਅਸਲ ਵਿੱਚ ਅਕਾਲ ਪੁਰਖ, ਜਿਹੜੇ ਪਹਿਲਾਂ ਵਾਲੇ ਗੁਰਸਿੱਖ ਸੀ ਨਾ, ਉਹ ਜਪਜੀ ਸਾਹਿਬ ਹੀ ਪੜ੍ਹਦੇ ਸੀ ਜ਼ਿਆਦਾ, ਕਿਉਂਕਿ ਲੰਮਾ ਸਮਾਂ ਨਹੀਂ ਹੁੰਦਾ ਸੀ, ਕਿਰਤੀ ਲੋਕ ਸੀ, ਮਿਹਨਤ ਦਾ ਟਾਈਮ ਹੁੰਦਾ, ਉਹਨਾਂ ਨੇ ਕਰਨਾ ਹੁੰਦਾ ਸੀ। ਜਪਜੀ ਸਾਹਿਬ ਇਹ ਮੂਲ ਅਕਾਲ ਪੁਰਖ ਵਾਹਿਗੁਰੂ ਨਾਲ ਬੰਦੇ ਨੂੰ ਜੋੜ ਦਿੰਦਾ ਹੈ। ਜਿਹੜੇ ਘਰ ਦੇ ਵਿੱਚ ਜਪਜੀ ਸਾਹਿਬ ਦਾ ਪਾਠ ਪੜ੍ਹਿਆ ਜਾਂਦਾ ਨਾ ਜੀ, ਨਾ ਕੋਈ ਉੱਥੇ ਦੁੱਖ, ਨਾ ਕੋਈ ਕਲੇਸ਼, ਨਾ ਕੋਈ ਲੜਾਈ ਝਗੜਾ, ਨਾ ਕੋਈ ਹੋਰ ਵਹਿਮ ਭਰਮ ਮਨ ਵਿੱਚ ਨਹੀਂ ਸਕਦਾ ਜੀ। ਜਿਹੜੇ ਘਰ ਦੇ ਵਿੱਚ ਜਪਜੀ ਸਾਹਿਬ ਦਾ ਪਾਠ ਹੁੰਦਾ ਨਿੱਤ, ਕੁਛ ਵੀ ਨਹੀਂ ਉਹਦੇ ਘਰ ਨੇੜੇ ਆਉਂਦਾ ਜੀ ਨਾ। ਕਿਉਂ? ਇਹ ਗੁਰੂ ਸਾਹਿਬ ਦੀ ਬਾਣੀ ਕਹਿੰਦੇ ਭਾਈ ਇਹ ਪ੍ਰਮਾਤਮਾ ਦਾ ਨਾਮ ਜਪਣ ਦੇ ਨਾਲ ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਜਿਹੜੇ ਸੁਣਦੇ ਰਹਿੰਦੇ ਪ੍ਰਮਾਤਮਾ ਦੀ ਨਾਮ ਦੀ ਬਾਣੀ ਨੂੰ, ਉਹਨਾਂ ਦਾ ਫਿਰ ਉਧਾਰ ਹੋ ਜਾਂਦਾ ਹੈ। ਸੋ ਇਹ ਅਰਦਾਸ ਆਪਾਂ ਵੀ ਕਰਨੀ ਹੈ ਭਾਈ, ਫਿਰੇ ਜਨਮ ਲੋਕ ਸੁਖੀਏ ਪਰਲੋਕ ਸੇ ਨਾਨਕ ਹਰ ਪ੍ਰਭ ਆਪੇ ਮਿਲੇ ਜੀ। ਪਰ ਕਾ ਬੁਰਾ ਨਾ ਰਾਖੋ ਚੀਤਾ, ਪਰ ਕਾ ਬੁਰਾ ਨਾ ਰਾਖੋ ਚੀਤਾ।